ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਪਿਆਰਿਓ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੜੇ ਹੀ ਕੌਤਕ ਹਨ। ਗੁਰੂ ਨਾਨਕ ਦੇਵ ਜੀ ਮਹਾਰਾਜ ਬਾਲਾ ਮਰਦਾਨਾ ਅੱਖਾਂ ਮੀਟਦੇ ਹੀ ਕਿੱਥੇ ਦੀ ਕਿੱਥੇ ਪਹੁੰਚ ਜਾਂਦੇ ਸਨ। ਜਿਨ੍ਹਾਂ ਦਾ ਉਧਾਰ ਕਰਨਾ ਹੁੰਦਾ ਸੀ, ਕਹਿੰਦੇ ਸਨ, ਮਰਦਾਨਿਆਂ ਅੱਖਾਂ ਮੀਟ। ਉਹ ਪੁੱਛਦਾ ਸੀ, ਕਿੱਥੇ ਆਇਆ, ਕਿਤਨੇ ਯੋਜਨ ਆਇਆ, ਕਿ ਦੁਨੀਆ ਨੂੰ ਪਤਾ ਲੱਗ ਜਾਏ ਕਿ ਕਿੰਨੇ ਕਿੰਨੇ ਯੋਜਨ। ਪੁੱਛਦੇ ਸਨ, ਅੱਖਾਂ ਮੀਟਦੇ ਸਨ ਅਤੇ ਜਿੱਥੇ ਵੀ ਕਿਸੇ ਦਾ ਉਧਾਰ ਕਰਨਾ ਹੁੰਦਾ ਸੀ, ਉੱਥੇ ਹੀ ਪਹੁੰਚ ਜਾਂਦੇ ਸਨ। ਅੱਖਾਂ ਮੀਟਣੀਆਂ, ਉਹ ਤੇ ਆਪ ਰੱਬ ਸੀ। ਆਪ ਨਿਰਾਇਣ ਕਲਾ ਜਗ ਮੇ ਪਰਵਰਿਓ। ਉਹ ਆਪ ਹਰ ਜੋਤ ਵਿੱਚ ਹਰੀ ਦੀ ਰੱਖੀ। ਮਹਾਰਾਜ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨਿਰਗੁਣ ਰੂਪ ਸਰਗੁਣ ਦੇ ਰੂਪ ਵਿੱਚ ਇਸ ਧਰਤੀ 'ਤੇ ਆਏ। ਉੱਥੇ ਕੋਈ ਤੇ ਕੋਈ ਨਾਮ ਲਖਵਾ ਆਪਣਾ ਕਰਵਾਉਣਾ ਸੀ, ਨਾਨਕ ਨਾਮ ਰਖਵਾਇਆ। ਗੁਰੂ ਨਾਨਕ ਦੇਵ ਜੀ ਮਹਾਰਾਜ ਅੱਖਾਂ ਮੀਟਦੇ ਹੀ ਕਿੱਥੇ ਤੇ ਕਿੱਥੇ ਪਹੁੰਚ ਜਾਣਾ। ਇਸੇ ਤਰ੍ਹਾਂ ਹੀ ਇੱਕ ਵਾਰ ਮੱਛ ਦਾ ਉਧਾਰ ਕਰਨ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਬਿਸੰਬਰ ਦੇਸ਼ ਟਾਪੂ ਸਮੁੰਦਰ ਦੇ ਵਿੱਚ ਦੀ ਗਏ। ਉੱਥੇ ਵੀ ਕਿਸੇ ਦਾ ਉਧਾਰ ਕਰਨਾ ਸੀ। ਉਹਦੀ ਪਿੱਠ 'ਤੇ ਮਰਦਾਨਾ ਜੀ ਅਤੇ ਬਾਲਾ ਜੀ ਬੈਠ ਗਏ। ਸਾਰੀ ਕੋਈ ਧਰਤੀ ਧਰਤੀ ਉੱਥੇ ਨਜ਼ਰ ਨਾ ਆਵੇ ਔਰ ਮੱਛੀ ਦੀ ਪਿੱਠ 'ਤੇ ਜਾਂਦੇ ਜਾਂਦੇ, ਔਰ ਜਿਹੜੇ ਮੱਛੀ ਸੀ, ਮੱਛ ਸੀ 35 ਕੋਹ ਲੰਮੀ, 5 ਕੋਹ ਚੌੜੀ, ਔਰ 3 ਦਿਨ 3 ਰਾਤ ਉਹਦੀ ਪਿੱਠ 'ਤੇ ਚੜ੍ਹੇ ਰਹੇ। ਔਰ ਜਦੋਂ ਮੂੰਹ ਅੱਡੇ, ਉਹਨੇ ਮੂੰਹ ਅੱਡਿਆ, ਮਰਦਾਨਾ ਡਰ ਗਿਆ ਕਿ ਹੁਣ ਤਾਂ ਨਾ ਬਚਸਾਂ, ਹੁਣ ਤਾਂ ਇਹ ਨਿਗਲ ਜਾਸੀ। ਔਰ ਬਾਲੇ ਨੇ ਕਿਹਾ, ਡਰ ਕਾਹਦਾ, ਤੂੰ ਕਿਉਂ ਡਰਦਾ ਹੈ? ਉਹ ਕੰਬ ਗਿਆ ਜਦੋਂ ਉਹਨੇ ਮੂੰਹ ਅੱਡਿਆ। ਉਹ ਕਹਿੰਦੇ, ਡਰ ਨਾ, ਡਰ ਨਾ। ਜਦੋਂ ਉਹਨੇ ਆਪਣਾ ਮੂੰਹ ਅੱਡਿਆ, ਫਿਰ ਉਹ ਕਹਿੰਦੇ, ਮੈਨੂੰ ਬੜਾ ਡਰ ਲੱਗਦਾ ਹੈ, ਉਹ ਕਿੱਥੇ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਘੱਤਿਆ ਹੈ, ਇਹ ਖਾਏ ਜਾਸੀ। ਗੁਰੂ ਨਾਨਕ ਦੇਵ ਜੀ ਕਹਿੰਦੇ, ਡਰ ਨਾ। ਉਸ ਮੱਛੀ ਨੇ ਆਪਣਾ ਮੂੰਹ ਵਿੱਚ ਉਗਾਲੀ ਕੀਤੀ। ਜਦੋਂ ਉਗਾਲੀ ਕੀਤੀ ਤੇ ਕਈ ਪ੍ਰਕਾਰ ਦੇ 36 ਪ੍ਰਕਾਰ ਦੇ ਭੋਜਨ ਆਪਣੇ ਮੂੰਹ ਦੇ ਅੰਦਰੋਂ ਕੱਢੇ।
ਗੁਰੂ ਨਾਨਕ ਦੇਵ ਜੀ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਹੋਣਹਾਰੀ ਸਨ। ਉਹਨਾਂ ਨੂੰ ਇੱਕ ਤਾਰ ਛੇੜਨੀ ਧੁਨੀ ਦੀ ਤੇ ਉਹਨਾਂ ਦੀਆਂ ਲਿਵ ਤੇ ਉਸ ਪਰਮਾਤਮਾ ਨਾਲ ਲੱਗੀ ਹੁੰਦੀ ਸੀ। ਉਹ ਆਹਾਰ ਨਹੀਂ ਕਰਦੇ ਸਨ, ਪਰ ਮਰਦਾਨਾ ਭੁੱਖ ਦਾ ਮਾਰਿਆ, ਇਹਨੂੰ ਭੁੱਖ ਹੀ ਲੱਗੀ ਰਹਿੰਦੀ, ਇਹਨੂੰ ਭੁੱਖ ਲੱਗੀ ਰਹਿੰਦੀ ਸੀ। ਮਰਦਾਨੇ ਨੂੰ ਕਿਹਾ, ਖਾ। 36 ਪ੍ਰਕਾਰ ਦੇ ਭੋਜਨ ਉਤਰੇ, ਮੱਛੀ ਨੇ ਆਪਣੇ ਮੂੰਹ ਵਿੱਚੋਂ ਨਿਗਲੇ। ਔਰ ਗੁਰੂ ਨਾਨਕ ਦੇਵ ਜੀ ਨੇ ਉਸ ਮੱਛ ਨੂੰ ਕਿਹਾ ਕਿ ਤੂੰ ਦੱਸ, ਤੂੰ ਮੱਛ ਦੀ ਜੂਨ ਵਿੱਚ ਕਿਸ ਤਰ੍ਹਾਂ ਪਿਆ ਹੈ, ਕਿ ਤੈਨੂੰ ਇਹ ਜੂਨ ਕਿਸ ਤਰ੍ਹਾਂ ਮਿਲੀ ਹੈ, ਤੂੰ ਕਿਸ ਤਰ੍ਹਾਂ ਇਸ ਜੂਨ ਵਿੱਚ ਪਿਆ ਹੈ? ਤੇ ਮੱਛ ਨੇ ਆਪਣਾ ਸਾਰਾ ਪਿਛਲਾ ਦੱਸਿਆ। ਗੁਰੂ ਨਾਨਕ ਦੇਵ ਜੀ ਨੂੰ ਕਿਹਾ ਤੇ ਤੁਸੀਂ ਜਿਹੜੇ ਸੀ ਉਹ ਜਨਕ ਬਦਈ ਸੀ, ਮੈਂ ਤੁਹਾਡਾ ਦਾਸ ਆਇਆ, ਮੈਂ ਸਿੱਖ ਦੀ ਨਿਆਈ ਤੁਹਾਡੀ ਸੇਵਾ ਕਰਦਾ ਸੀ। ਇੱਕ ਦਿਨ ਮੈਂ ਅਣਗਹਿਲੀ ਕੀਤੀ, ਤੁਸੀਂ ਮੈਨੂੰ ਕੋਈ ਕੰਮ ਕਿਹਾ, ਮੈਂ ਉਹ ਕੰਮ ਦੀ ਅਣਗਹਿਲੀ ਕੀਤੀ, ਮੈਂ ਅਣਗਹਿਲੀ ਕੀਤੀ, ਕੰਮ ਕੀਤਾ ਨਹੀਂ, ਤੇ ਤੁਸੀਂ ਮੈਨੂੰ ਕਿਹਾ ਮੱਛੀ ਦੀ ਤਰ੍ਹਾਂ ਤੂੰ ਆਫਰਦਾ ਹੈ, ਮੱਛੀ ਦੀ ਤਰ੍ਹਾਂ ਤੂੰ ਕਿਉਂ ਆਫਰਦਾ ਫਿਰਦਾ ਹੈ, ਆਫਰਦਾ ਹੈ ਮੱਛੀ ਦੀ ਤਰ੍ਹਾਂ। ਇਹ ਕਹਿਣ ਦੀ ਦੇਰ ਸੀ ਕਿ ਮੈਨੂੰ ਮੇਰਾ ਇਹ ਜਨਮ ਮੱਛ ਦਾ ਪਿਆ ਹੈ, ਤਾਂ ਮੈਨੂੰ ਇਹ ਜੂਨ ਮਿਲੀ ਹੈ। ਮੈਂ ਤਾਂ ਬਹੁਤ ਦੇਰ ਤੋਂ ਉਡੀਕਦਾ ਸਾਂ ਕਿ ਕਦੀ ਤੁਸੀਂ ਇਸ ਰਸਤੇ ਤੋਂ ਆਓ ਤੇ ਮੇਰਾ ਉਧਾਰ ਕਰੋ। ਹੁਣ ਤੁਸੀਂ ਬੜੀ ਮਿਹਰ ਹੋਈ ਹੈ ਉਸ ਮਾਲਕ ਦੀ, ਤੁਸੀਂ ਮੈਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ ਹੈ। ਹੁਣ ਮੇਰੇ ਜਨਮ ਮਰਨ ਕੱਟਿਆ ਜਾਏਗਾ। ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੜੇ ਦਾਤੇ ਹਨ, ਬੜੀ ਨਿਮਰਤਾ ਦੇ ਦਾਤੇ ਹਨ। ਉਹ ਪਾਪੀਆਂ ਦੇ ਪਾਪ ਦੂਰ ਕਰਨ ਵਾਸਤੇ ਹੀ ਆਏ ਹਨ। ਜਿੱਥੇ ਵੀ ਜਿੱਥੇ ਵੀ ਗਏ, ਪਾਪੀਆਂ ਨੂੰ ਤਾਰਿਆ। ਉਹ ਕਹਿੰਦੇ, ਹੁਣ ਮੇਰੀ ਇਹ ਖਲਾਸੀ ਹੋ ਜਾਏਗੀ। ਤੇ ਕਹਿੰਦੇ, ਹੁਣ ਮੇਰੀ ਖਲਾਸੀ ਕਰੋ। ਉਹ ਕਹਿੰਦੇ, ਕੋਈ ਨਹੀਂ, ਤੇਰੀ ਕੱਲ੍ਹ ਇੰਨੇ ਵਜੇ ਦੱਸਿਆ, ਕੱਲ੍ਹ ਤੇਰੀ ਇੰਨੇ ਵਜੇ ਤੇਰੀ ਦੇਹ ਛੁੱਟੇਗੀ। 2 ਦਿਨ।